ਜੋ ਵਿਸ਼ਵਾਸ ਕਰਦੇ ਨੇ, ਉਹ ਬਣਨ ਯਿਸੂ ਦੇ ਦਾਸ। ਮੈਂ ਪਿੱਛੇ ਨਹੀਂ ਮੁੜ।
ਵਿਸ਼ਵਾਸ ਪਰਖਿਆ ਜਾਂਦਾ ਆ ਕਿ ਉਹ ਕੀ ਬਣਾਉਂਦੀ ਹੈ? ਕੀ ਬਣਾਉਂਦੀ ਹੈ? ਧੀਰਜ। ਧੀਰਜ ਕੀ ਹੈ? ਪਵਿੱਤਰ ਆਤਮਾ ਦਾ ਭਰ। ਕਈ ਪ੍ਰਾਰਥਨਾ ਵਿੱਚ ਬੈਠੇ ਕਹਿਣਗੇ, "ਪ੍ਰਭੂ ਯਿਸੂ ਜੀ, ਮੈਨੂੰ ਪਵਿੱਤਰ ਆਤਮਾ ਦੇ ਫਲਾਂ ਨਾਲ ਭਰ ਦੇ।" ਤੁਸੀਂ ਕਹਿਣਾ ਬੜਾ ਕੀ ਹੈ? "ਪ੍ਰਭੂ ਜੀ, ਮੈਨੂੰ ਪਵਿੱਤਰ ਆਤਮਾ ਨਾਲ ਭਰ ਦੇ।" ਏਸੀ ਥੱਲੇ ਬੈਠੇ ਬੰਦਾ ਕਹੀ ਜਾਣਾ, "ਪ੍ਰਭੂ ਜੀ, ਮੈਨੂੰ ਪਵਿੱਤਰ ਆਤਮਾ ਨਾਲ ਭਰ ਦੇ।" ਜਾਂਦੇ ਆ, ਨਹੀਂ ਮਿਲਦੀ ਜੀ। ਮੰਗੀ ਜਾਂਦੇ ਆ, ਨਹੀਂ ਹੁੰਦਾ ਕੰਮ। ਮੰਗੀ ਜਾਂਦੇ ਆ, ਨਹੀਂ ਕੁਝ ਹੋ ਰਿਹਾ। ਮੰਗੀ ਜਾਂਦੇ ਆ, ਨਹੀਂ ਕੁਝ ਹੋ ਰਿਹਾ। ਸਾਰਾ ਕੁਝ ਪਰਮੇਸ਼ਰ ਦੀਆਂ ਨਜ਼ਰਾਂ ਵਿੱਚ ਆ। ਸਾਰਾ ਕੁਝ ਪਰਮੇਸ਼ਰ ਨੂੰ ਦਿਖਦਾ ਆ। ਸਾਰਾ ਕੁਝ ਪਰਮੇਸ਼ਰ ਦੇ ਧਿਆਨ ਵਿੱਚ ਆ। ਤੁਹਾਡਾ ਆਂਸੂ ਪਰਮੇਸ਼ਰ ਦੇ ਧਿਆਨ ਵਿੱਚ ਆ। ਤੁਹਾਡੀ ਮੁਸ਼ਕਲ ਪਰਮੇਸ਼ਰ ਦੇ ਧਿਆਨ ਵਿੱਚ ਆ। ਤੁਹਾਡਾ ਦੁੱਖ ਪਰਮੇਸ਼ਰ ਦੇ ਧਿਆਨ ਵਿੱਚ ਆ। ਤੁਹਾਡੀ ਕੰਗਾਲੀ ਤੁਹਾਡੇ ਪਰਮੇਸ਼ਰ ਦੇ ਧਿਆਨ ਵਿੱਚ ਆ। ਤੁਹਾਡੀ ਗਰੀਬੀ ਤੁਹਾਡੇ ਪਰਮੇਸ਼ਰ ਦੇ ਧਿਆਨ ਵਿੱਚ ਆ। ਦੁੱਖ ਔਰ ਪੀੜਾਵਾਂ ਨੇ ਘੇਰ ਲਿਆ ਆ, ਮੁਸ਼ਕਲਾਂ ਨੇ ਘੇਰ ਲਿਆ ਆ। ਮੰਗੀ ਜਾਂਦੇ ਆ, ਦੁਆਵਾਂ ਕਰੀ ਜਾਂਦੇ ਆ, nothing happened, ਕੁਛ ਨਹੀਂ ਹੋ ਰਿਹਾ, ਕੁਛ ਨਹੀਂ ਪ੍ਰਾਪਤ ਹੋ ਰਿਹਾ। ਪਰ ਇਸ ਘੜੀ ਵਿੱਚ ਵੀ ਪਰਮੇਸ਼ਰ ਦੇ ਕਦਮਾਂ ਵਿੱਚ ਬੈਠਣਾ ਨਾ ਛੱਡਿਓ। ਇਸ ਘੜੀ ਵਿੱਚ ਵੀ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਨੀ ਨਾ ਛੱਡਿਓ। ਇਸ ਘੜੀ ਵਿੱਚ ਵੀ ਪਰਮੇਸ਼ਰ ਦਾ ਧੰਨਵਾਦ ਕਰਨਾ ਨਾ ਛੱਡਿਓ। ਇਸ ਘੜੀ ਵਿੱਚ ਵੀ ਪਰਮੇਸ਼ਰ ਦੀ ਆਰਾਧਨਾ ਕਰਨਾ ਨਾ ਛੱਡਿਓ। ਕਿਉਂਕਿ ਯਾਦ ਰੱਖਿਓ, ਤੁਹਾਡੇ ਅੰਦਰ ਪਰਮੇਸ਼ਰ ਉਹ ਵਿਸ਼ਵਾਸ ਦੀ ਪਰਖ ਕਰਕੇ ਧੀਰਜ ਨੂੰ ਕੀ ਕਰੂਗਾ?
ਹੇ ਮੇਰੇ ਭਰਾਵੋ, ਜਾਂ ਤੁਸੀਂ ਭਾਂਤ-ਭਾਂਤ ਦੇ ਪਰਤਾਵਿਆਂ ਵਿੱਚ ਪਵੋ, ਤਾਂ ਇਹਨੂੰ ਪੂਰਨ ਆਨੰਦ ਦੀ ਗੱਲ ਜਾਣੋ।
ਹਾਂ, ਹੇ ਮੇਰੇ ਭਰਾਵੋ, ਅਗਰ ਤੁਸੀਂ ਭਾਂਤ ਭਾਂਤ ਦੇ
ਪਰਤਾਵਿਆਂ ਵਿੱਚ ਪਵੋ,
ਜਾਂ ਤੁਸੀਂ ਭਾਂਤ ਭਾਂਤ ਦੇ, ਅਲੱਗ ਅਲੱਗ ਤਰ੍ਹਾਂ ਦੇ, ਕਈ ਪ੍ਰਕਾਰ ਦੇ ਪਰਤਾਵਿਆਂ ਵਿੱਚ ਪਵੋ,
ਤਾਂ ਇਹਨੂੰ ਪੂਰਨ ਆਨੰਦ ਦੀ ਗੱਲ ਜਾਣੋ।
ਤਾਂ ਇਹਨੂੰ ਪੂਰਨ ਆਨੰਦ ਦੀ ਗੱਲ ਜਾਣੋ, ਖੁਸ਼ੀ ਦੀ ਗੱਲ ਜਾਣੋ ਕਿ ਮੇਰੀ ਕੀ ਹੋਣ ਲੱਗੀ ਹੁਣ। ਹੈਲੋ, ਵਿਸ਼ਵਾਸੀ ਦੀ ਅਗਰ ਪਰਖ ਹੋਵੇ ਤੇ ਉਹਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਆ। ਵਿਸ਼ਵਾਸੀ ਨੂੰ ਅਗਰ ਟ੍ਰਾਇਲ ਦੇ ਵਿੱਚੋਂ ਦੀ ਹੋ ਕੇ ਗੁਜ਼ਰਨਾ ਪਵੇ, ਵਿਸ਼ਵਾਸੀ ਨੂੰ ਅਗਰ ਕਠਿਨ ਸਮੇਂ ਦੇ ਵਿੱਚੋਂ ਦੀ ਹੋ ਕੇ ਗੁਜ਼ਰਨਾ ਪਵੇ, ਵਿਸ਼ਵਾਸੀ ਨੂੰ ਅਗਰ ਦੁੱਖ ਔਰ ਪੀੜਾ ਦੇ ਵਿੱਚੋਂ ਦੀ ਹੋ ਕੇ ਗੁਜ਼ਰਨਾ ਪਵੇ, ਵਿਸ਼ਵਾਸੀ ਨੂੰ ਅਗਰ ਮੁਸ਼ਕਲ ਦੇ ਸਮੇਂ ਵਿੱਚੋਂ ਦੀ ਹੋ ਕੇ ਗੁਜ਼ਰਨਾ ਪਵੇ, ਉਹ ਨਿਰਾਸ਼ ਨਾ ਹੋਵੇ। ਕੀ ਲਿਖਿਆ ਆ?
ਪੂਰਨ, ਅੱਧੇ ਦੀ ਵੀ ਨਹੀਂ, ਪੂਰਨ। ਕਾਹਦੀ ਗੱਲ ਸਮਝੇ? ਆਨੰਦ ਦੀ, ਭਾਵ ਖੁਸ਼ੀ ਦੀ ਗੱਲ ਸਮਝੇ ਕਿ ਮੇਰੀ ਕੀ ਹੋਣ ਲੱਗੀ ਆ? ਪਰਖ ਹੋਣ ਲੱਗੀ। ਹਰ ਇਮਤਿਹਾਨ ਤੋਂ ਬਾਅਦ ਬੰਦਾ ਤਰੱਕੀ ਕਰਦਾ ਹੈ। ਹਰ ਇਮਤਿਹਾਨ ਤੋਂ ਬਾਅਦ, ਆਫਟਰ ਐਵਰੀ ਐਗਜ਼ਾਮੀਨੇਸ਼ਨ, ਇਨਸਾਨ ਜਿਹੜਾ ਆ ਉਹ ਕੀ ਕਰਦਾ ਹੈ? ਹਾਂਜੀ, ਤਰੱਕੀ ਕਰਦਾ। ਜੇ ਪਰਖ ਨਾ ਹੋਈ ਤੇ ਤਰੱਕੀ ਨਹੀਂ ਹੋਣੀ। ਅੱਜ ਵਿਸ਼ਵਾਸੀ ਭੈਣ ਭਾਈ ਇੱਥੇ ਕੁ ਬੈਠੇ ਹੋਏ ਆ ਕਿ ਮੈਂ ਬਿਮਾਰ ਚੰਗਾ ਹੋ ਜਾਵਾਂ ਔਰ ਮੈਨੂੰ ਕਿਸੇ ਪੈਸੇ ਦੀ ਥੁੜ ਨਾ ਆਵੇ, that's all. ਬਸ ਇੰਨਾ ਕੁ ਮੇਰੇ ਜੀਵਨ 'ਚ ਸਹੀ ਰਹਿਣਾ ਚਾਹੀਦਾ, ਮੈਨੂੰ ਕੁਛ ਨਹੀਂ ਹੋਣਾ ਚਾਹੀਦਾ। ਪਰ ਪ੍ਰਿਯੋ, ਅਗਰ ਤੁਸੀਂ ਸਿੱਧ ਤੇ ਕਾਮਿਲਤਾ ਦੇ ਵੱਲ ਜਾਣਾ ਹੈ, ਅਗਰ ਤੁਸੀਂ ਪਰਮੇਸ਼ਰ ਦੇ ਰਾਜ ਵਿੱਚ ਪ੍ਰਵੇਸ਼ ਕਰਨਾ ਹੈ, ਤੇ ਤੁਹਾਡੀ ਪਰਖ ਹੋਣੀ ਹੀ ਹੋਣੀ, ਤੁਹਾਡੀ ਚੈਕਿੰਗ ਹੋਣੀ ਹੀ ਹੋਣੀ ਹੈ। ਜਦੋਂ ਪ੍ਰਭੂ ਯਿਸੂ ਮਸੀਹ ਨੇ ਪਾਣੀ ਦਾ ਬਪਤਿਸਮਾ ਲਿਆ ਤੇ ਬਾਈਬਲ 'ਚ ਲਿਖਿਆ, ਪਵਿੱਤਰ ਆਤਮਾ ਉਹਨੂੰ ਜੰਗਲ ਵਿੱਚ ਕਾਹਦੇ ਲਈ ਲੈ ਗਿਆ? ਕਿ ਉਹਦਾ ਕੀ ਹੋਵੇ? ਪਰਤਾਵਾ ਹੋਵੇ, ਉਹਦੀ ਪਰਖ ਹੋਵੇ। ਅਗਰ ਪ੍ਰਭੂ ਯਿਸੂ ਮਸੀਹ ਨੂੰ 40 ਦਿਨ 40 ਰਾਤਾਂ ਉਪਵਾਸ ਪ੍ਰਾਰਥਨਾ ਵਿੱਚ ਰਹਿ ਕੇ ਪਰਖਿਆ ਗਿਆ, ਚੈੱਕ ਕੀਤਾ ਗਿਆ, ਪਵਿੱਤਰ ਆਤਮਾ ਕਹਿ ਰਿਹਾ ਕਿ ਉਹਦੀ ਕੀ ਹੋਵੇ? ਪਰਖ ਹੋਵੇ। ਅਗਰ ਉਹ ਪਾਕ ਰੂਹ ਉਹਨੂੰ ਲੈ ਕੇ ਜਾ ਸਕਦਾ ਹੈ ਜਿਹੜਾ ਖੁਦ ਪਰਮੇਸ਼ਰ ਦੇ ਰੂਪ ਵਿੱਚ ਹੈ, ਤੇ ਅਸੀਂ ਇਨਸਾਨ ਲੋਕ, ਸਾਡੀ ਕਿਉਂ ਨਹੀਂ ਪਰਖ ਹੋਵੇ? ਕਲੀਸਿਆ, ਇਸ ਗੱਲ ਦੇ ਉੱਤੇ ਗੌਰ ਰੱਖੀਏ, ਚਰਚ ਨੂੰ ਇਸ ਗੱਲ ਦੇ ਉੱਤੇ ਗੌਰ ਰੱਖਣੀ ਆ ਕਿ ਮੈਂ ਅਗਰ ਈਮਾਨ ਵਿੱਚ ਆ ਗਿਆ ਆ, ਮੈਂ ਅਗਰ ਵਿਸ਼ਵਾਸ ਵਿੱਚ ਆ ਗਿਆ ਆ, ਤੇ ਮੈਨੂੰ ਕਿਸੇ ਪਰਖ ਦੇ ਵਿੱਚੋਂ ਦੀ, ਬਲਕਿ ਲਿਖਿਆ, ਭਾਂਤ ਭਾਂਤ ਦੇ ਪਰਤਾਵਿਆਂ ਦੇ ਵਿੱਚੋਂ ਦੀ ਹੋ ਕੇ ਗੁਜ਼ਰਨਾ ਪੈ। ਜਦੋਂ ਭਾਂਤ ਭਾਂਤ ਦੇ ਪਰਤਾਵੇ ਸਾਡੇ ਉੱਤੇ ਆ ਜਾਣ ਤੇ ਕੀ ਲਿਖਿਆ ਹੈ? ਕੀ ਲਿਖਿਆ ਹੈ? ਪੂਰਨ ਆਨੰਦ ਦੀ ਗੱਲ ਸਮਝਿਓ। ਸਾਨੂੰ ਉਦੋਂ ਕੀ ਹੋਣਾ ਚਾਹੀਦਾ ਹੈ? ਹਾਂਜੀ, ਜਦੋਂ ਮੁਸ਼ਕਲ ਦੀ ਘੜੀ ਆਈ ਹੋਵੇ, ਕੀ ਹੋਣਾ ਚਾਹੀਦਾ? ਨਹੀਂ ਖੁਸ਼ ਹੋ ਸਕਦੇ। ਇਹ ਕਹਿਣਾ ਸੌਖਾ ਹੈ, ਇਹ ਕਹਿਣਾ ਸੌਖਾ ਆ, ਪਰ ਇਹ ਬਹੁਤ ਜ਼ਿਆਦਾ ਔਖਾ ਹੈ।
ਬਾਈਬਲ ਦੀ ਹਰ ਲਾਈਨ ਨੂੰ ਪੂਰਾ ਕਰਨਾ, it's not easy, ਸੌਖਾ ਨਹੀਂ ਹੈ, ਬਹੁਤ ਔਖਾ ਹੈ। ਕੁਝ ਲਾਈਨਾਂ ਬਾਈਬਲ ਦੇ ਵਿੱਚ ਲਿਖੀਆਂ ਜਿਹੜੀਆਂ ਮੈਂ ਸੋਚਦਾ ਹੁੰਦਾ ਸੀ, ਇਹ ਤਾਂ ਈਜ਼ੀ ਹੈ, ਕਿਉਂ ਪਰਮੇਸ਼ਵਰ ਨੇ ਲਿਖੀਆਂ? ਪਰ ਜਿੱਦਾਂ ਜਿੱਦਾਂ ਮੈਂ ਉਸ ਕੰਡੀਸ਼ਨ ਵਿੱਚੋਂ ਦੀ ਵਿਚਰਦਾ ਆ, ਮੈਂ ਉਹਨੂੰ ਚੈੱਕ ਕਰ ਰਿਹਾ ਕਿ ਹਰ ਚੀਜ਼ ਕਰਨੀ, ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰਨਾ ਕੀ ਹੈ। ਹੁਣ ਆਹ ਵੀ ਗੱਲ ਨੂੰ ਪੂਰਾ ਕਰਨਾ ਸੌਖਾ ਨਹੀਂ ਆ ਕਿ ਪੂਰਨ ਆਨੰਦ ਦੀ ਗੱਲ ਸਮਝਿਓ। ਜਦੋਂ ਪਰਤਾਵੇ ਦੇ ਵਿੱਚੋਂ ਦੀ ਹੋ ਕੇ ਨਿਕਲਦੇ ਆ ਤੇ ਕੀ ਸਮਝਣਾ ਹੈ? ਕੀ ਸਮਝਣਾ? ਪੂਰਨ ਆਨੰਦ ਦੀ ਗੱਲ ਸਮਝਣਾ। ਪਰ ਇਹਨੂੰ ਕਰਨਾ ਸੌਖਾ ਨਹੀਂ, ਖੁਸ਼ ਹੋਣਾ ਸੌਖਾ ਨਹੀਂ। ਮੰਨ ਲਓ ਸਾਡੇ ਬੱਚੇ ਦੇ ਥਰੂ ਸਾਡਾ ਪਰਤਾਵਾ ਆਉਣਾ ਹੋਵੇ ਤੇ ਦੱਸੋ, ਖੁਸ਼ ਹੋ ਜਾਵਾਂਗੇ? ਪਰ ਬਾਈਬਲ ਕਹਿੰਦੀ ਖੁਸ਼ ਹੋਣਾ। ਕਿਉਂ? ਉਹਦਾ ਧੰਨਵਾਦ ਕਰਨਾ ਆ ਕਿ ਪਰਮੇਸ਼ਵਰ, ਤੂੰ ਸਾਨੂੰ ਹੁਣ ਪਰਖ ਰਿਹਾ ਆ, ਇਸ ਕਰਕੇ ਪਰਖ ਰਿਹਾ, ਘੜੀ ਆ ਗਈ ਆ ਕਿ ਤੂੰ ਸਾਨੂੰ ਹੁਣ ਤਰੱਕੀ ਦੇਣ ਵਾਲਾ ਆ। ਬੋਲੋ ਹਾਲੇਲੂਇਆ। ਘੜੀ ਆ ਗਈ ਆ ਕਿ ਤੂੰ ਸਾਨੂੰ ਅਗਲੀ ਕਲਾਸ ਵਿੱਚ ਲੈ ਕੇ ਜਾ ਰਿਹਾ ਹੈ। ਘੜੀ ਆ ਗਈ ਆ ਕਿ ਤੂੰ ਮੇਰੇ ਅਭਿਸ਼ੇਕ ਦੇ ਲੈਵਲ ਨੂੰ ਵਧਾ ਰਿਹਾ ਹੈ। ਘੜੀ ਆ ਗਈ ਆ ਕਿ ਤੂੰ ਮੇਰੇ ਪਵਿੱਤਰ ਆਤਮਾ ਦੇ ਵਰਦਾਨਾਂ ਨੂੰ ਦੇ ਰਿਹਾ ਹੈ, ਮੈਨੂੰ ਪਵਿੱਤਰ ਆਤਮਾ ਦੇ ਵਰਦਾਨਾਂ ਨਾਲ ਭਰ ਰਿਹਾ ਹੈ, ਮੈਨੂੰ ਪਵਿੱਤਰ ਆਤਮਾ ਦੇ ਫਲਾਂ ਨਾਲ ਭਰ ਰਿਹਾ ਹੈ, ਮੈਨੂੰ ਪਵਿੱਤਰਤਾਈ ਨਾਲ ਭਰ ਰਿਹਾ ਹੈ। ਘੜੀ ਆ ਗਈ ਆ, ਜਦੋਂ ਪਰਤਾਵਾ ਆ ਗਿਆ, ਸਮਝੋ ਘੜੀ ਆ ਗਈ ਆ ਕਿ ਮੇਰਾ ਪਰਮੇਸ਼ਵਰ ਮੈਨੂੰ ਚੈੱਕ ਕਰ ਰਿਹਾ ਕਿ ਇਹ ਸੱਚਮੁੱਚ ਮੇਰੀ ਬੇਟੀ ਮੇਰੇ ਨਾਲ ਜੁੜੀ ਹੋਈ ਹੈ ਕਿ ਨਹੀਂ ਜੁੜੀ ਹੋਈ, ਇਹ ਸੱਚਮੁੱਚ ਮੇਰਾ ਬੇਟਾ ਮੇਰੇ ਨਾਲ ਜੁੜਿਆ ਹੋਇਆ ਕਿ ਨਹੀਂ ਜੁੜਿਆ ਹੋਇਆ। ਘੜੀ ਆ ਗਈ ਆ ਕਿ ਪਰਮੇਸ਼ਵਰ ਤੁਹਾਨੂੰ ਬਲੈਸ ਕਰੇ। ਕਿਸੇ ਵੀ ਪਰਤਾਵੇ ਤੋਂ ਬਾਅਦ ਤੁਹਾਡਾ ਨੁਕਸਾਨ ਨਹੀਂ ਹੋਵੇਗਾ, ਬਲਕਿ ਤੁਹਾਡੀ ਤਰੱਕੀ ਹੋਵੇਗੀ। ਬੋਲੋ ਹਾਲੇਲੂਇਆ। ਪੂਰਨ ਆਨੰਦ। Enjoy in the trials. ਭਾਂਤ ਭਾਂਤ ਦੇ ਪਰਤਾਵਿਆਂ ਦੇ ਵਿੱਚ ਖੁਸ਼ੀ ਮਨਾਓ। ਪੜ੍ਹੋ ਜਰਾ।
ਕਿਉਂ ਜੋ ਤੁਸੀਂ ਜਾਣਦੇ ਹੋ ਭਈ ਤੁਹਾਡੀ ਨਿਹਚਾ ਦੀ ਪ੍ਰੀਖਿਆ ਧੀਰਜ ਬਣਾਉਂਦੀ ਹੈ।
ਹਾਂ, ਤੁਹਾਡੀ ਨਿਹਚਾ ਦੀ ਪ੍ਰੀਖਿਆ। ਜਦੋਂ ਨਿਹਚਾ ਦੀ ਪ੍ਰੀਖਿਆ ਹੁੰਦੀ ਆ, ਵਿਸ਼ਵਾਸੀ ਭੈਣੋ ਭਰਾਓ, ਅਸੀਂ ਵਿਸ਼ਵਾਸੀ ਕਾਹਦੇ ਨਾਲ ਬਣਦੇ ਆ? ਵਿਸ਼ਵਾਸ ਨਾਲ। ਵਿਸ਼ਵਾਸੀ ਕਾਹਦੇ ਨਾਲ ਬਣਦੇ ਆ? ਤੇ ਵਿਸ਼ਵਾਸ ਕਾਹਦੇ ਨਾਲ ਬਣਦਾ ਹੈ? ਵਿਸ਼ਵਾਸ ਕਾਹਦੇ ਨਾਲ ਬਣਦਾ ਹੈ? ਵਿਸ਼ਵਾਸੀ ਕਾਹਦੇ ਨਾਲ ਬਣਦੇ ਆ? ਵਿਸ਼ਵਾਸ ਨਾਲ। ਔਰ ਵਿਸ਼ਵਾਸ ਕਾਹਦੇ ਨਾਲ ਬਣਦਾ ਹੈ? ਜਦੋਂ ਵਿਸ਼ਵਾਸ ਪਰਖਿਆ ਜਾਂਦਾ ਹੈ। ਪੜ੍ਹੋ ਫਿਰ ਦੁਬਾਰਾ ਇਸ ਲਾਈਨ।
ਕਿਉਂ ਜੋ ਤੁਸੀਂ ਜਾਣਦੇ ਹੋ ਭਈ ਤੁਹਾਡੀ ਨਿਹਚਾ ਦੀ ਪ੍ਰੀਖਿਆ ਧੀਰਜ ਬਣਾਉਂਦੀ ਹੈ।
ਹਾਂ, ਜਦੋਂ ਵਿਸ਼ਵਾਸ ਪਰਖਿਆ ਜਾਂਦਾ ਆ ਤੇ ਉਹ ਕੀ ਬਣਾਉਂਦੀ ਹੈ? ਕੀ ਬਣਾਉਂਦੀ ਹੈ? ਧੀਰਜ। ਧੀਰਜ ਕੀ ਹੈ?
ਧੀਰਜ ਕੀ ਆ? ਪਵਿੱਤਰ ਆਤਮਾ ਦਾ ਫਲ। ਕਈ ਪ੍ਰਾਰਥਨਾ ਵਿੱਚ ਬੈਠੇ ਕਹਿਣਗੇ, "ਪ੍ਰਭੂ ਯਿਸੂ ਜੀ, ਮੈਨੂੰ ਪਵਿੱਤਰ ਆਤਮਾ ਦੇ ਫਲਾਂ ਨਾਲ ਭਰ ਦੇ," ਕਿਉਂਕਿ ਕਹਿਣਾ ਬੜਾ ਕੀ ਹੈ, "ਪ੍ਰਭੂ ਜੀ, ਮੈਨੂੰ ਪਵਿੱਤਰ ਆਤਮਾ ਨਾਲ ਭਰ ਦੇ।" ਏਸੀ ਥੱਲੇ ਬੈਠੇ ਬੰਦਾ ਕਹੀ ਜਾਂਦਾ, "ਪ੍ਰਭੂ ਜੀ, ਮੈਨੂੰ ਪਵਿੱਤਰ ਆਤਮਾ ਨਾਲ ਭਰ ਦੇ।" ਔਰ ਸਾਡੀ ਦੁਆ ਪ੍ਰਭੂ ਕੀ ਕਰ ਲੈਂਦੇ ਫਿਰ? ਮੁਸ਼ਕਿਲ 'ਚ ਤੇ ਆਪਾਂ ਆਪ ਹੀ ਫਸ ਗਏ ਹੈਂ। ਦੁਆ ਕਰਦੇ ਸੀ ਈਜ਼ੀ ਵੇ ਦੇ ਨਾਲ, "ਪ੍ਰਭੂ ਜੀ, ਮੈਨੂੰ ਕਾਹਦੇ ਨਾਲ ਭਰ ਦੇ?" ਮੰਗਦਾ ਕੋਈ ਤੁਹਾਡੇ ਵਿੱਚੋਂ ਫਲ? ਮੰਗਦੇ ਹੋਣੇ, ਹੁਣ ਤੇ ਡਰਦੇ ਹੱਥ ਨਹੀਂ ਖੜੇ ਕਰਦੇ। ਪ੍ਰਭੂ ਜੀ, ਮੈਨੂੰ ਪਵਿੱਤਰ ਆਤਮਾ ਦੇ। ਠੀਕ ਹੈ, ਵੈਰੀ ਗੁੱਡ। ਪਰਮੇਸ਼ਰ ਨੇ ਕਿਹਾ, ਮੇਰੀ ਬੇਟੀ ਮੇਰੇ ਕੋਲ ਮੰਗਦੀ ਪਈ ਹੈ, ਮੇਰਾ ਬੇਟਾ ਮੇਰੇ ਕੋਲ ਪਵਿੱਤਰ ਆਤਮਾ ਦੇ ਫਲ ਮੰਗਦਾ ਪਿਆ, ਕਿਉਂਕਿ ਪ੍ਰਭੂ ਨੂੰ ਪਤਾ ਮੈਂ ਹੀ ਇਹਨਾਂ ਨੂੰ ਕਿਹਾ ਆ, ਮੰਗੋਗੇ ਤਾਂ ਤੁਹਾਨੂੰ। ਹੁਣ ਪਵਿੱਤਰ ਆਤਮਾ ਦੇ ਫਲ ਪਰਮੇਸ਼ਰ ਨੇ ਇੱਕ ਇੱਕ ਕਰਕੇ ਲਾਉਣੇ ਆ। ਪਵਿੱਤਰ ਆਤਮਾ ਦੇ ਮੰਗੇ ਕੀ ਸੀ ਅਸੀਂ? ਕਿਹਨੇ ਮੰਗੇ ਸੀ? ਅਸੀਂ ਖੁਦ ਮੰਗੇ ਸੀ। ਹੁਣ ਪ੍ਰਭੂ ਸਾਨੂੰ ਦੇਣ ਜਾ ਰਿਹਾ ਹੈ। ਔਰ ਜਿਹੜਾ ਫਲ ਪਰਮੇਸ਼ਰ ਇੱਕ ਇੱਕ ਕਰਕੇ ਲਗਾਊਗਾ, ਹੁਣ ਇਹਦੇ ਵਿੱਚੋਂ ਇੱਕ ਫਲ ਲੱਗਣ ਲੱਗਾ ਹੈ। ਕਿਹੜਾ ਫਲ? ਧੀਰਜ ਦਾ। ਉਹ ਧੀਰਜ ਦਾ ਫਲ ਕਿੱਦਾਂ ਲੱਗਦਾ ਹੈ? ਹੈਂ? ਧੀਰਜ ਦਾ ਫਲ ਕਿੱਦਾਂ ਲੱਗਦਾ? ਵਿਸ਼ਵਾਸ ਦੀ। ਮੰਗੀ ਜਾਂਦੇ ਆ, ਨਹੀਂ ਮਿਲਦੀ ਚੀਜ਼। ਮੰਗੀ ਜਾਂਦੇ ਆ, ਨਹੀਂ ਹੁੰਦਾ ਕੰਮ। ਮੰਗੀ ਜਾਂਦੇ ਆ, ਨਹੀਂ ਕੁਛ ਹੋ ਰਿਹਾ। ਮੰਗੀ ਜਾਂਦੇ ਆ, ਨਹੀਂ ਕੁਛ ਹੋ ਰਿਹਾ। ਸਾਰਾ ਕੁਛ ਪਰਮੇਸ਼ਰ ਦੀਆਂ ਨਜ਼ਰਾਂ ਵਿੱਚ ਆ, ਸਾਰਾ ਕੁਛ ਪਰਮੇਸ਼ਰ ਨੂੰ ਦਿਖਦਾ ਆ, ਸਾਰਾ ਕੁਛ ਪਰਮੇਸ਼ਰ ਦੇ ਧਿਆਨ ਵਿੱਚ ਆ। ਤੁਹਾਡਾ ਆਂਸੂ ਪਰਮੇਸ਼ਰ ਦੇ ਧਿਆਨ ਵਿੱਚ ਆ, ਤੁਹਾਡੀ ਮੁਸ਼ਕਲ ਪਰਮੇਸ਼ਰ ਦੇ ਧਿਆਨ ਵਿੱਚ ਆ, ਤੁਹਾਡਾ ਦੁੱਖ ਪਰਮੇਸ਼ਰ ਦੇ ਧਿਆਨ ਵਿੱਚ ਆ, ਤੁਹਾਡੀ ਕੰਗਾਲੀ ਤੁਹਾਡੇ ਪਰਮੇਸ਼ਰ ਦੇ ਧਿਆਨ ਵਿੱਚ ਆ, ਤੁਹਾਡੀ ਗਰੀਬੀ ਤੁਹਾਡੇ ਪਰਮੇਸ਼ਰ ਦੇ ਧਿਆਨ ਵਿੱਚ ਆ। ਪਰ ਪ੍ਰਭੂ ਉਹਨੂੰ ਕੁਛ ਨਹੀਂ ਕਰਦੇ ਪਏ, ਪ੍ਰਭੂ ਉਹਨੂੰ ਛੱਡ ਕੇ ਬੈਠੇ ਆ। ਉਹਦਾ ਕਾਰਨ ਕਿਉਂਕਿ ਉਹਨੂੰ ਪਤਾ, ਅਗਰ ਇਹਦੀ ਦੁਆ ਮੈਂ ਨਹੀਂ ਸੁਣੂੰਗਾ, ਇਹਦੀ ਮੈਂ ਜਲਦੀ ਜਲਦੀ ਗੱਲ ਪੂਰੀ ਨਹੀਂ ਕਰੂੰਗਾ, ਤੇ ਇਹਦੇ ਅੰਦਰ ਇੱਕ ਚੀਜ਼ ਪੈਦਾ ਹੋਵੇਗੀ, ਉਹ ਹੈ ਪਵਿੱਤਰ ਆਤਮਾ ਦਾ ਫਲ, ਧੀਰਜ। ਬੋਲੋ hallelujah. Patience, the gift of holyspirit. ਧੀਰਜ ਕਦੋਂ ਉਤਪੰਨ ਹੋਊਗਾ? ਜਦੋਂ ਸਾਨੂੰ ਨਹੀਂ ਮਿਲਦਾ ਪਿਆ ਕੁਝ, ਤੇ ਚੁੱਪ ਕਰਕੇ ਬਹਿਣਾ ਸਿੱਖ ਜਾਵਾਂ। ਏਦਾਂ ਹੀ ਚੁੱਪ ਕਰਕੇ ਰੌਲਾ ਪਾਉਣਾ ਹਟ ਜਾਊਗਾ, ਟੱਪਣਾ ਨੱਠਣਾ ਹਟ ਜਾਊਗਾ। ਕੁਝ ਲੋਕ ਆ ਜਿਹੜੇ ਭੱਜੇ ਫਿਰਦੇ ਚਰਚ ਬਦਲਦੇ ਅੱਜ ਕੱਲ੍ਹ, ਇਹਨਾਂ ਦੇ ਅੰਦਰ ਧੀਰਜ ਨਹੀਂ ਉਤਪੰਨ ਹੋਣਾ। ਕਿਉਂ ਨਹੀਂ ਧੀਰਜ ਉਤਪੰਨ ਹੋਣਾ? ਕਿਉਂਕਿ ਇਹ ਬਹਿੰਦੇ ਨਹੀਂ ਗੇ। ਇਹ ਏਦਾਂ ਸੋਚਦੇ ਵੀ ਜੇ 2 ਹਫ਼ਤੇ ਇੱਥੋਂ ਕੁਛ ਨਹੀਂ ਮਿਲਿਆ, ਚੱਲ ਕਿਤੇ ਗਾਂਹ ਚੱਲ ਜਾ। 2 ਹਫ਼ਤੇ ਉੱਥੋਂ ਕੁਛ ਨਹੀਂ ਮਿਲਿਆ, ਚੱਲ ਕਿਤੇ ਗਾਂਹ ਚੱਲ ਜਾ। 2 ਹਫ਼ਤੇ ਉੱਥੋਂ ਕੁਛ ਨਹੀਂ ਮਿਲਿਆ, ਚੱਲ ਕਿਤੇ ਗਾਂਹ ਚੱਲ ਜਾ।
ਮਿਲਣਾ ਕੁਛ ਨਹੀਂ, ਕਿਉਂਕਿ ਉਤਪੰਨ ਨਹੀਂ ਹੋ ਰਿਹਾ। ਉਹਨੂੰ ਚਾਹੀਦਾ ਕੀ ਸੀ? ਵਿਸ਼ਵਾਸ ਦੀ ਹੁਣ ਕੀ ਹੋ ਗਈ ਆ? ਸ਼ੁਰੂਆਤ ਹੋ ਗਈ ਪਰਖ ਦੀ। ਵਿਸ਼ਵਾਸ ਦੇ ਪਰਖ ਦੀ ਸ਼ੁਰੂਆਤ ਹੋ ਗਈ ਆ। ਦੁੱਖ ਔਰ ਪੀੜਾਵਾਂ ਨੇ ਘੇਰ ਲਿਆ ਆ, ਮੁਸ਼ਕਲਾਂ ਨੇ ਘੇਰ ਲਿਆ ਆ, ਮੰਗੀ ਜਾਂਦੇ ਆ, ਦੁਆਵਾਂ ਕਰੀ ਜਾਂਦੇ ਆ, ਨਥਿੰਗ ਹੈਪਨਡ, ਕੁਛ ਨਹੀਂ ਹੋ ਰਿਹਾ, ਕੁਛ ਨਹੀਂ ਪ੍ਰਾਪਤ ਹੋ ਰਿਹਾ। ਪਰ ਇਸ ਘੜੀ ਵਿੱਚ ਵੀ ਪਰਮੇਸ਼ਰ ਦੇ ਕਦਮਾਂ 'ਚ ਬੈਠਣਾ ਨਾ ਛੱਡਿਓ। ਇਸ ਘੜੀ ਵਿੱਚ ਵੀ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਨੀ ਨਾ ਛੱਡਿਓ। ਇਸ ਘੜੀ ਵਿੱਚ ਵੀ ਪਰਮੇਸ਼ਰ ਦਾ ਧੰਨਵਾਦ ਕਰਨਾ ਨਾ ਛੱਡਿਓ। ਇਸ ਘੜੀ ਵਿੱਚ ਵੀ ਪਰਮੇਸ਼ਰ ਦੀ ਆਰਾਧਨਾ ਕਰਨਾ ਨਾ ਛੱਡਿਓ। ਕਿਤੇ ਯਾਦ ਰੱਖਿਓ, ਤੁਹਾਡੇ ਅੰਦਰ ਪਰਮੇਸ਼ਰ ਉਹ ਵਿਸ਼ਵਾਸ ਦੀ ਪਰਖ ਕਰਕੇ ਧੀਰਜ ਨੂੰ ਕੀ ਕਰੂਗਾ? ਉਤਪੰਨ ਕਰੂਗਾ। ਧੀਰਜ ਨੂੰ ਕੀ ਕਰੂਗਾ? ਧੀਰਜ ਨੂੰ ਉਤਪੰਨ ਕਰੂਗਾ। ਕਾਹਦੇ ਨਾਲ? ਕਾਹਦੇ ਨਾਲ ਧੀਰਜ ਉਤਪੰਨ ਹੋਇਆ? ਫਿਰ ਹੁਣ ਤੁਸੀਂ ਮੈਨੂੰ ਦੱਸੋ, ਵਿਸ਼ਵਾਸ ਦੀ ਪਰਖ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ? ਹੈਲੋ, ਜ਼ਰੂਰੀ ਹੈ ਕਿ ਨਹੀਂ ਜ਼ਰੂਰੀ? ਹੈ ਜੀ? ਤੇ ਸੌਖੀ ਹੈ ਕਿ ਔਖੀ ਹੈ? ਦੱਸੋ। ਮੰਨ ਲਓ ਇੱਥੋਂ ਦਰਦ ਹੀ ਨਾ ਹਟੇ, ਟੀਕਾ ਲਾਉਣ ਤਾਂ ਵੀ ਨਾ ਹਟੇ, ਗੋਲੀ ਦੇਣ ਤਾਂ ਵੀ ਨਾ ਹਟੇ, ਗਲੂਕੋਜ਼ ਲਾਉਣ ਤਾਂ ਵੀ ਨਾ ਹਟੇ, ਉਹ ਕਹਿੰਦੇ ਦਰਦ ਹਟਦੀ ਨਹੀਂ। ਤੇ ਹੁਣ ਵਿਸ਼ਵਾਸ ਹੀ ਕਰ ਜਾਣਾ, ਪ੍ਰਭੂ ਕੀ ਕਰ ਦੇ ਮੈਨੂੰ, ਚੰਗਾ ਕਰ ਦੇ। ਦੁਆ ਕੀਤੀ ਤਾਂ ਵੀ ਨਹੀਂ ਹਟਦੀ, ਪਾਸਟਰ ਕੋਲ ਕਰਾ ਲਈ ਤਾਂ ਵੀ ਨਹੀਂ ਹਟਦੀ। ਸੌਖੀ ਹੈ? ਬੋਲੋ, ਸੌਖੀ ਹੈ? ਤੇ ਕੀ ਹੋ ਰਹੀ ਹੈ? ਚੈਕਿੰਗ ਸਟਾਫ ਆਇਆ, ਸਮਝ ਲਓ, ਸਮਝੋ ਉੱਪਰੋਂ ਆਇਆ ਚੈਕਿੰਗ ਸਟਾਫ, ਮੈਨੂੰ ਕੀ ਕਰਦਾ ਪਿਆ ਹੁਣ? ਚੈੱਕ ਕਰਦਾ ਪਿਆ। ਹੁਣ ਜਾਂ ਫੇਲ ਹੋ ਜਾਓ, ਜਾਂ ਫੇਲ ਹੋ ਜਾਓ। ਫੇਲ ਹੋ ਗਏ ਤੇ ਨੁਕਸਾਨ ਹੀ ਆ, ਪਾਸ ਹੋ ਗਏ ਤੇ ਬਰਕਤ ਹੀ ਬਰਕਤ ਆ। ਬੋਲੋ ਹਾਲੇਲੂਇਆ। ਅੱਗੇ ਪੜ੍ਹੋ ਜਰਾ।
ਅਤੇ ਧੀਰਜ ਦੇ ਕੰਮ ਨੂੰ ਪੂਰਿਆਂ ਹੋ ਲੈਣ ਦਿਓ।
ਹਾਂ, ਧੀਰਜ ਦੇ ਕੰਮ ਨੂੰ ਪੂਰਿਆਂ ਹੋ ਲੈਣ ਦਿਓ। ਇਹਦਾ ਮਤਲਬ ਧੀਰਜ ਦੇ ਕੰਮ ਰੋਕਦਾ ਕੌਣ ਆ? ਅਸੀਂ ਰੋਕਦੇ। ਧੀਰਜ ਦੇ ਕੰਮ ਨੂੰ ਪੂਰਾ ਹੋ ਲੈਣ ਦਿਓ। ਹਾਂ।
ਅਤੇ ਧੀਰਜ ਦੇ ਕੰਮ ਨੂੰ ਪੂਰਿਆਂ ਹੋ ਲੈਣ ਦਿਓ, ਭਈ ਤੁਸੀਂ ਸਿੱਧ ਅਤੇ ਸੰਪੂਰਨ ਹੋਵੋ।
ਹਾਂ, ਤੁਸੀਂ ਕੀ ਹੋ ਜਾਓ? ਪਰਖਣਾ ਕੀ ਹੁੰਦਾ ਵਿਸ਼ਵਾਸੀ? ਹਾਂਜੀ, ਹੋਣਾ ਚਾਹੁੰਦੇ? ਸਿੱਧ ਸੰਪੂਰਨ ਹੀ ਉਹਦੇ ਰਾਜ ਵਿੱਚ ਜਾਣੇ। ਪਾਪੀ ਗੁਨਾਹਗਾਰ ਉਹਦੇ ਰਾਜ ਵਿੱਚ ਨਹੀਂ ਜਾਣੇ। ਦੋਗਲੇ ਵਿਸ਼ਵਾਸੀ ਉਹਦੇ ਰਾਜ ਵਿੱਚ ਨਹੀਂ ਜਾਣੇ। ਇੱਧਰ ਉੱਧਰ ਭਟਕਣ ਵਾਲੇ ਉਹਦੇ ਰਾਜ ਵਿੱਚ ਨਹੀਂ ਜਾਣੇ। ਉਹਦੇ ਕੋਲੋਂ ਕੁਝ ਪ੍ਰਾਪਤ ਨਹੀਂ ਕਰ ਸਕਦੇ। ਸਿੱਧ ਤੇ ਕਾਮਲ, ਕੀ ਲਿਖਿਆ? ਫਿਰ ਪੜ੍ਹੋ ਇਸ ਲਾਈਨ ਨੂੰ।
ਭਈ ਤੁਸੀਂ ਸਿੱਧ ਅਤੇ ਸੰਪੂਰਨ ਹੋਵੋ ਅਤੇ ਤੁਹਾਨੂੰ ਕਿਸੇ ਗੱਲ ਦਾ ਘਾਟਾ ਨਾ ਹੋਵੇ।
ਬੋਲੋ ਹਾਲੇਲੂਇਆ। ਆਹ ਬਹੁਤ ਸੋਹਣੀ ਲੱਗਦੀ ਵਿਸ਼ਵਾਸੀ ਭੈਣ ਭਰਾ। ਪ੍ਰਭੂ ਜੀ, ਤੁਸੀਂ ਕਿਹਾ ਤੁਹਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਹੋਊਗਾ, ਮੈਨੂੰ ਕਿੱਦਾਂ ਘਾਟਾ ਪੈ ਗਿਆ? ਇਹ ਗੱਲ ਸਾਰੇ ਨੂੰ ਯਾਦ ਹੈ ਨਾ, ਆਪਾਂ ਇਹੋ ਹੀ ਬੋਲੀ ਜਾਣੀ ਅੱਜ ਜਾ ਕੇ। ਪ੍ਰਭੂ ਜੀ, ਤੁਸੀਂ ਕਿਹਾ ਤੁਹਾਨੂੰ ਘਾਟਾ ਨਾ ਪਵੇ। ਕਹਿੰਦਾ, ਮੈਂ ਤੇ ਸੱਚੀ ਕਹਿੰਦਾ ਤੁਹਾਨੂੰ ਘਾਟਾ ਨਹੀਂ ਪਊਗਾ, ਪਰ ਉਹ ਤੋਂ ਪਹਿਲਾਂ ਤੈਨੂੰ ਮੈਂ ਕੀ ਕਰਨਾ? ਪਹਿਲਾਂ ਸਿੱਧ ਤੇ ਸੰਪੂਰਨ ਕਰਨਾ ਹੈ। ਪਰਮੇਸ਼ਰ ਸਾਨੂੰ ਸਿੱਧ ਤੇ ਸੰਪੂਰਨ ਕਰਦਾ ਹੈ। ਪਰਮੇਸ਼ਰ ਸਾਨੂੰ ਰੇਗਮਾਰ ਲਾਉਂਦਾ ਹੈ। ਪਰਮੇਸ਼ਰ ਸਾਡੀ ਸਫਾਈ ਕਰਦਾ ਹੈ। ਪਰਮੇਸ਼ਰ ਸਾਨੂੰ ਡਾਂਟਦਾ, ਛਾਂਟਦਾ, ਕਾਂਟਦਾ ਹੈ। ਪਰਮੇਸ਼ਰ ਸਾਡੇ ਉੱਤੇ ਗੌਰ ਕਰਦਾ ਹੈ ਕਿ ਮੈਂ ਇਸ ਬੱਚੇ ਨੂੰ, ਇਸ ਆਪਣੀ ਬੇਟੀ ਨੂੰ, ਇਸ ਆਪਣੇ ਬੇਟੇ ਨੂੰ ਸੰਪੂਰਨ ਕਰਨਾ ਹੈ, ਸਿੱਧ ਕਰਨਾ ਹੈ, ਉਹਦੇ ਵਿੱਚੋਂ ਪਾਪ ਕੰਕਰ ਕੱਢਣੇ। ਜਿਹੜੀ ਜ਼ਮੀਨ ਨੂੰ ਉਪਜਾਊ ਬਣਾਇਆ ਜਾਂਦਾ ਆ, ਉਸ ਜ਼ਮੀਨ ਦੇ ਵਿੱਚ ਹਲ ਫੇਰਿਆ ਜਾਂਦਾ ਹੈ। ਹਲ ਫੇਰਦੇ ਨਾ, ਹਲ ਫੇਰਿਆ ਜਾਂਦਾ, ਉਹਨੂੰ ਪੁੱਟਿਆ ਜਾਂਦਾ ਹੈ, ਉਹਨੂੰ ਖੋਦਿਆ ਜਾਂਦਾ ਹੈ, ਉਸ ਜ਼ਮੀਨ ਦੀ ਮਿੱਟੀ ਨੂੰ ਉਥਲ ਪੁਥਲ ਕੀਤਾ ਜਾਂਦਾ ਹੈ। ਉਹਦੇ ਵਿੱਚੋਂ ਕੰਕਰ ਜਿਹੜੇ ਆ ਬਾਹਰ ਕੱਢੇ ਜਾਂਦੇ ਆ, ਪੱਥਰ ਬਾਹਰ ਕੱਢੇ ਜਾਂਦੇ ਆ, ਝਾੜੀਆਂ ਬਾਹਰ ਕੱਢੀਆਂ ਜਾਂਦੀਆਂ ਆ, ਕੰਡੇ ਕੰਡਿਆਰੇ ਬਾਹਰ ਕੱਢੇ ਜਾਂਦੇ ਆ, ਤਾਂ ਕਿ ਇਹ ਪਲੇਨ ਹੋ ਜਾਏ, ਇਹ ਸਾਫ਼ ਹੋ ਜਾਏ ਤੇ ਇਹਦੇ ਵਿੱਚੋਂ ਵੱਧ ਉਪਜ ਆਵੇਗੀ। ਬੋਲੋ ਹਾਲੇਲੂਇਆ। ਅੱਜ ਪਰਮੇਸ਼ਰ ਨੂੰ ਬਾਂਝ ਲੋਕ ਨਹੀਂ ਚਾਹੀਦੇ, ਬਿਨਾਂ ਫਲਾਂ ਤੋਂ ਰਹਿਤ ਵਿਸ਼ਵਾਸੀ ਨਹੀਂ ਚਾਹੀਦੇ। ਪਰਮੇਸ਼ਵਰ ਨੂੰ ਪਰਖੇ ਹੋਏ, ਚੈੱਕ ਕੀਤੇ ਹੋਏ, ਅਪਰੂਵਡ। ਕਈਆਂ ਆਈਟਮ ਦੇ ਉੱਤੇ ਲਿਖਿਆ ਹੁੰਦਾ ਨਾ, "Approved by Government of India." ਉਹਦਾ ਮਤਲਬ ਕਿ ਸਰਕਾਰ ਵੱਲੋਂ ਚੈੱਕ ਕੀਤੇ ਗਏ ਤੇ ਫਿਰ ਇਹਨੂੰ ਅਪਰੂਵਲ ਦਿੱਤੀ ਗਈ ਆ ਕਿ ਇਹ ਚੀਜ਼ ਸਾਡੇ ਦੇਸ਼ ਵਿੱਚ ਵਰਤੀ ਜਾ ਸਕਦੀ ਹੈ। ਔਰ ਜਿਹੜੀ ਡੁਪਲੀਕੇਟ ਹੁੰਦੀ ਆ, ਉਹਦੇ ਉੱਤੇ ਗਵਰਨਮੈਂਟ ਦੀ ਮੋਹਰ ਨਹੀਂ ਲੱਗੀ ਹੁੰਦੀ, ਉੱਤੇ ਗਵਰਨਮੈਂਟ ਦੀ ਮੋਹਰ ਨਹੀਂ ਲੱਗੀ ਹੁੰਦੀ। ਬੇਸ਼ੱਕ ਉਹ ਨਕਲੀ ਲਾ ਵੀ ਲੈਣ, ਪਰ ਜਿਹੜੇ ਜਿੱਥੋਂ ਚੈੱਕ ਕੀਤੀ ਜਾਂਦੀ ਆ, ਉੱਥੇ ਜਾ ਕੇ ਉਹ ਫਸ ਜਾਂਦੇ। ਉਹ ਮਸ਼ੀਨਾਂ ਦੱਸ ਦਿੰਦੀਆਂ ਕਿ ਆਹ ਜਿਹੜੀ ਮੋਹਰ ਆ, ਇਹ ਅਸਲੀ ਨਹੀਂ ਹੈਗੀ ਆ। ਅੱਜ ਵੀ ਵਿਸ਼ਵਾਸੀ ਜਿਹੜੇ ਨਕਲੀ ਵਿੱਚ ਬੈਠੇ ਹੁੰਦੇ ਨੇ, ਲੱਭ ਜਾਂਦੇ ਆ। ਕਦੋਂ? ਹਾਂਜੀ, ਪਰ ਤੁਹਾਨੂੰ ਪਤਾ ਜਿਹੜੀ ਕਣਕ ਲਈਦੀ ਆ, ਆਪਾਂ ਦਾਣੇ ਲਈਦੇ ਆ, ਉਹ ਤਾਂ ਰੇਟ ਹੋ ਜਾਂਦਾ, ਬੋਰੀ ਖਰੀਦ ਲਈਦੀ, ਪਰ ਬੋਰੀ ਦਾਣਿਆਂ ਦੀ ਦੇ ਵਿੱਚ ਇਕੱਲੇ ਦਾਣੇ ਨਹੀਂ ਹੁੰਦੇ, ਉਹਨਾਂ ਦੇ ਨਾਲ ਨਾਲ ਵਿੱਚ ਮਿੱਟੀ ਦੀਆਂ ਡਲੀਆਂ ਵੀ ਹੁੰਦੀਆਂ ਆ, ਕੰਕਰ ਵੀ ਹੁੰਦੇ ਆ, ਤੇ ਉਹਦੇ ਵਿੱਚ ਦਾਣਿਆਂ ਦੇ ਨਾਲ ਨਾਲ ਜੌਂ ਵੀ ਹੁੰਦੇ। ਪਰ ਜਿਹੜੀਆਂ ਭੈਣਾਂ ਨੂੰ ਦਾਣੇ ਸਾਫ਼ ਕਰਨੇ ਆਉਂਦੇ ਆ, ਉਹ ਫਿਰ ਉਹਨੂੰ ਕਾਹਦੇ ਨਾਲ ਕਰਦੀਆਂ ਆ? ਹਾਂਜੀ, ਬੋਲੋ ਬੋਲੋ, ਕਾਹਦੇ ਨਾਲ? ਛੱਜ ਨਾਲ। ਉਹਨੂੰ ਛਾਨਣਾ ਲਾਇਆ ਜਾਂਦਾ। ਉਹਨੂੰ ਕੀ ਲਾਇਆ ਜਾਂਦਾ? ਛਾਨਣਾ। ਉਹਨੂੰ ਛੱਜ ਨਾਲ ਕੀ ਕੀਤਾ ਜਾਂਦਾ ਆ? Very good. ਉਹਨੂੰ ਛੱਜ ਨਾਲ। ਹੁਣ ਜਿਹਨੇ ਛੱਜ ਨਾਲ ਛੱਟਦੀ ਭੈਣ, ਉਹ ਉਹਨਾਂ ਦਾਣਿਆਂ ਨੂੰ ਕੀ ਕਰਦੀ ਆ? ਪਿਆਰ ਕਰਦੀ ਆ ਉਹ ਦਾਣਿਆਂ ਨੂੰ। ਉਹ ਦਾਣੇ ਉਹਦੇ ਖਾਣ ਵਾਸਤੇ ਆ, ਉਹ ਆਪ ਖਰੀਦ ਕੇ ਲੈ ਕੇ ਆਈ ਆ, ਆਪ ਉਹਨੇ ਉਹਦਾ ਮੁੱਲ ਅਦਾ ਕੀਤਾ ਆ। ਪ੍ਰਿਯੋ, ਅੱਜ ਜਿਨ੍ਹਾਂ ਨੂੰ ਪਰਮੇਸ਼ਵਰ ਦੁੱਖ ਔਰ ਪੀੜਾਵਾਂ ਦੇ ਵਿੱਚੋਂ ਦੀ ਹੋ ਕੇ ਨਿਕਲਦੇ ਰਿਹਾ ਆ, ਉਹਨਾਂ ਨੂੰ ਖੁਦਾ ਨੇ ਆਪਣਾ ਲਹੂ ਦੇ ਕੇ ਖਰੀਦਿਆ ਆ। ਉਹਨਾਂ ਨੂੰ ਖੁਦਾ ਨੇ ਆਪਣਾ ਬਦਨ ਦੇ ਕੇ, ਆਪਣਾ ਲਹੂ ਦੇ ਕੇ ਖਰੀਦਿਆ ਆ। ਉਹਨਾਂ ਨੂੰ ਨਫ਼ਰਤ ਨਹੀਂ ਕਰਦਾ, ਉਹਨਾਂ ਨੂੰ ਪਿਆਰ ਕਰਦਾ। ਉਹ ਭੈਣ ਜਿਹੜੇ ਦਾਣਿਆਂ ਨੂੰ ਛੱਟਦੀ ਆ, ਉਹ ਉਹਨਾਂ ਦਾਣਿਆਂ ਨੂੰ ਪਿਆਰ ਕਰਦੀ ਆ, ਇਸੇ ਕਰਕੇ ਛੱਟਦੀ ਆ। ਉਹ ਕਹਿੰਦੀ ਕਿ ਮਾੜੀਆਂ ਚੀਜ਼ਾਂ ਇਹਦੇ ਵਿੱਚੋਂ, ਮਾੜੀਆਂ ਚੀਜ਼ਾਂ ਇਹਦੇ ਵਿੱਚੋਂ। ਤੇ ਤੁਹਾਨੂੰ ਪਤਾ, ਜਿਹੜੀ ਸਿਆਣੀ ਭੈਣ ਜਿਹਨੂੰ ਛੱਜ ਚਲਾਉਣਾ ਆਉਂਦਾ, ਉਹ ਛੱਜ ਦੇ ਵਿੱਚ ਹੀ ਛੱਟਦੀ ਛੱਟਦੀ ਦਾਣੇ ਵੱਖਰੇ ਤੇ ਜੌਂ ਕਰ ਦਿੰਦੀ। ਹੱਥ ਦਾ ਨਹੀਂ, ਛੱਟਣ ਦਾ ਕੀ ਆ? ਹਾਂਜੀ, ਤਰੀਕਾ ਆ। ਛੱਟਦੇ ਛੱਟਦੇ ਦਾਣੇ ਅਲੱਗ ਤੇ ਕੰਕਰ। ਮੇਰੇ ਪਰਮੇਸ਼ਵਰ ਨੂੰ ਤਰੀਕਾ ਆ ਵਿਸ਼ਵਾਸੀ ਨੂੰ ਸਿੱਧ ਤੇ ਕਾਮਲ ਕਰਨ ਦਾ। ਉਹਨੂੰ ਪਤਾ ਇਹਨੂੰ ਕਿੱਥੇ ਛੱਜ ਲਾਉਣਾ ਤੇ ਕਿੱਥੇ ਛਾਨਣਾ ਲਾਉਣਾ। ਜਦੋਂ ਛੱਜ ਲੱਗਦਾ, ਉਦੋਂ ਘਬਰਾਓ ਨਾ। ਜਦੋਂ ਛੱਜ ਲੱਗਦਾ, ਉਦੋਂ ਘਬਰਾਓ ਨਾ। ਉਦੋਂ ਯਾਦ ਰੱਖੋ ਕਿ ਮੇਰੇ ਵਿੱਚੋਂ ਕੰਕਰ ਅੱਜ, ਹੈਲੋ, ਮੇਰੇ ਵਿੱਚੋਂ ਗੰਦਗੀ ਅੱਜ, ਮੇਰੇ ਵਿੱਚੋਂ ਪੁਰਾਣਾ ਮਨੁੱਖਤਾ ਪਰਮੇਸ਼ਵਰ ਕੱਢਦਾ ਪਿਆ ਆ। ਕਈ ਵਾਰ ਸਾਡੇ ਸਾਹਮਣੇ ਚੀਜ਼ ਨਜ਼ਰ ਆਉਂਦੀ ਆ, ਪਰ ਸਾਨੂੰ ਪ੍ਰਾਪਤ ਨਹੀਂ ਹੁੰਦੀ। ਉਹਦਾ ਕਾਰਨ ਇਹ ਆ ਕਿ ਪਰਮੇਸ਼ਵਰ ਸਾਨੂੰ ਉਸ ਕਾਬਲ ਬਣਾਉਂਦਾ ਆ ਕਿ ਰਿੜ੍ਹ ਖੁੜ ਕੇ, ਰਿੜ੍ਹ ਖੁੜ ਕੇ, ਰਿੜ੍ਹ ਖੁੜ ਕੇ ਤੁਸੀਂ ਸਿੱਧ ਤੇ ਕਾਮਲ ਹੋ ਜਾਓ। ਉਹ ਚੀਜ਼ ਤੁਹਾਨੂੰ ਤੁਹਾਡੇ ਸਮੇਂ ਤੇ ਕੀ ਹੋ ਜਾਣੀ ਹੈ? ਉਹ ਚੀਜ਼ ਤੁਹਾਨੂੰ ਤੁਹਾਡੇ ਸਮੇਂ ਤੇ ਮਿਲ ਜਾਣੀ। ਇਹ ਤਾਂ ਨਹੀਂ ਕਿ ਨਹੀਂ ਮਿਲੂਗੀ, ਮਿਲੂਗੀ ਡੈਫੀਨੇਟਲੀ। ਚੀਜ਼ਾਂ, ਵਸਤੂਆਂ ਸਾਰੀਆਂ ਪਰਮੇਸ਼ਵਰ ਨੇ ਸਾਡੇ ਲਈ ਰੱਖੀਆਂ। ਬੋਲੋ ਹਾਲੇਲੂਇਆ। ਪਰ ਦੇਣੀਆਂ ਕਦੋਂ ਹੈ? ਜਦੋਂ ਮਾਂ-ਬਾਪ ਆਪਣੀ ਪ੍ਰਾਪਰਟੀ ਕਿਸੇ ਬੱਚੇ ਦੇ ਨਾਂ ਕਰਦਾ ਤੇ ਉਹ ਵੀ ਐਵੇਂ ਨਹੀਂ ਕਰਦਾ। ਉਹ ਵੀ ਪਹਿਲਾਂ ਨਿਆਣੇ ਨੂੰ ਕੀ ਕਰਦਾ ਹੈ? ਨਿਆਣੇ ਤੇ ਕਹਿੰਦੇ ਸਾਡੇ ਨਾਂ ਕਰਾ ਦੇ, ਪਰ ਅਗਲੇ ਨੂੰ ਪਤਾ ਹੁੰਦਾ ਕਿ ਇਹਦੇ ਨਾਂ ਜ਼ਮੀਨ ਕਰਾਉਣੀ ਆ ਕਿ ਮੈਂ। ਉਹ ਵੀ ਨਿਆਣਿਆਂ ਨੂੰ ਕੀ ਕਰ ਦਿੰਦੇ, ਮਾਂ-ਬਾਪ ਵੀ ਨਿਆਣਿਆਂ ਨੂੰ ਚੈੱਕ ਕਰ ਲੈਂਦੇ। ਉਹ ਫਿਰ ਦੋਨੋਂ ਸਲਾਹ ਕਰਦੇ, ਏਦਾਂ ਕਰ, ਛੋਟੇ ਦੇ ਰਹਿਣ ਦੇ ਤੇ ਵੱਡੇ ਦੇ ਕਰਾ ਦੇ, ਛੋਟੇ ਦਾ ਪਤਾ ਨਹੀਂ ਵੇਚ ਕੇ ਸਾਨੂੰ ਵੀ ਬਾਹਰ ਕੱਢੇ। ਤੇ ਵੱਡਾ ਜਿਹੜਾ ਕੀ ਆ, ਇਹ ਥੋੜ੍ਹਾ ਠੀਕ ਆ, ਇਹਦੇ ਨਾ ਕਰਾ। ਮਤਲਬ ਦੋਨਾਂ ਨੂੰ ਕੀ ਕਰ ਲੈਂਦੇ ਆ? ਚੈੱਕ ਕਰ ਲੈਂਦੇ। ਅੱਜ ਪਰਮੇਸ਼ਵਰ ਵੀ ਸਾਨੂੰ ਕੀ ਕਰਦੇ ਆ? ਚੈੱਕ ਕਰਦੇ ਆ। ਕਾਹਦੇ ਨਾਲ? ਵਿਸ਼ਵਾਸ ਦੀ ਪਰਖ ਨਾਲ। ਵਿਸ਼ਵਾਸ ਦੀ ਪਰਖ ਨਾਲ। ਵਿਸ਼ਵਾਸ ਕਹਿਣਾ, ਮੇਰੇ 'ਚ ਵਿਸ਼ਵਾਸ ਆ, ਮੈਂ ਵਿਸ਼ਵਾਸੀ ਆ, ਅਸੀਂ ਵੀ ਵਿਸ਼ਵਾਸ ਕਰਦੇ ਆ, ਅਸੀਂ ਵੀ ਵਿਸ਼ਵਾਸ ਕਰਦੇ। ਓਕੇ, ਜੇ ਤੁਸੀਂ ਵਿਸ਼ਵਾਸ ਕਰਦੇ ਆ ਤੇ ਪਰਮੇਸ਼ਵਰ ਸਮਾਂ ਲੈ ਕੇ ਆਉਂਦਾ, ਫਿਰ ਉਸ ਵਿਸ਼ਵਾਸ ਦੀ ਕੀ ਹੁੰਦੀ ਹੈ? ਉਸ ਵਿਸ਼ਵਾਸ ਦੀ ਪਰਖ, ਉਸ ਵਿਸ਼ਵਾਸ ਦੀ ਪਰਖ ਹੁੰਦੀ ਹੈ। ਤੇ ਜਦੋਂ ਪਰਖ ਦੇ ਵਿੱਚੋਂ ਕੋਈ ਪਾਸ ਹੋ ਜਾਏ ਤੇ ਉਹਨੂੰ ਖੁਦਾ ਦੁੱਗਣੀਆਂ ਬਰਕਤਾਂ ਦੇ ਨਾਲ ਭਰਪੂਰ ਕਰ ਦਿੰਦਾ। ਬੋਲੋ ਹਾਲੇਲੂਇਆ। ਜੇ ਕੋਈ ਕੰਮ ਰੁਕਿਆ ਹੋਇਆ ਤੇ ਯਾਦ ਰੱਖੋ, ਪਰਮੇਸ਼ਵਰ ਕਿਹੜਾ ਫਲ ਲਾਉਂਦੇ ਪਏ ਆ? ਕਿਹੜਾ ਫਲ ਲੱਗਦਾ ਪਿਆ? ਧੀਰਜ ਸਿਖਾਉਂਦਾ ਤੁਹਾਨੂੰ ਵੀ ਧੀਰਜ ਕਰਨਾ ਵੀ ਸਿੱਖ ਲਓ। ਕਈਆਂ 'ਚ ਧੀਰਜ ਨਹੀਂ ਨਾ ਹੁੰਦਾ। ਤੁਸੀਂ ਦੇਖਿਆ ਹੋਣਾ ਘਰ ਵਿੱਚ ਦੋ ਤਿੰਨ ਨਿਆਣੇ ਹੁੰਦੇ ਆ, ਇੱਕ ਜਣੇ ਨੂੰ ਕਹਿ ਦੋ ਨਾ ਰੋਟੀ ਪੱਕਦੀ ਤੇ ਬਹਿ ਜਾ ਆਰਾਮ ਨਾਲ, ਉਹ ਬਹਿ ਜਾਂਦਾ ਵੀ ਚੱਲ ਜਦੋਂ ਮੰਮੀ ਬਣਾ ਦੂਗੀ ਮੈਨੂੰ ਰੋਟੀ ਦਊਗੀ। ਤੇ ਇੱਕ ਨੂੰ ਤੁਸੀਂ ਕਹਿ ਵੀ ਦੋ ਕਿ ਪੱਕਦੀ ਆ, ਬਹਿ ਜਾ ਆਰਾਮ ਨਾਲ, ਉਹ ਬਹਿੰਦਾ, ਉਹ ਰੌਲਾ ਪਾਉਂਦਾ, ਹਾਏ ਮੈਨੂੰ ਭੁੱਖ ਲੱਗ ਗਈ, ਤੈਨੂੰ ਪਹਿਲਾਂ ਬਣਾਉਣੀ ਚਾਹੀਦੀ ਸੀ, ਐ ਕਰ ਲਿਆ, ਕਿਉਂਕਿ ਉਹਦੇ ਕੋਲ ਭੁੱਖ ਕੀ ਨਹੀਂ ਹੁੰਦੀ, ਬਰਦਾਸ਼ਤ ਨਹੀਂ ਹੁੰਦੀ। ਫਿਰ ਉਹਨੂੰ ਬਹੁਤ ਮੁਸ਼ਕਲ ਆਉਂਦੀ ਆ। ਏਦਾਂ ਦੇ ਵਿਸ਼ਵਾਸੀ ਭੈਣ ਭਰਾ ਕੁਛ ਧੀਰਜ ਨਾਲ ਬਹਿੰਦੇ ਆ, ਉਹਨਾਂ 'ਚ ਧੀਰਜ ਉਤਪੰਨ ਹੋ ਜਾਂਦਾ ਆ। ਕੁਛ ਬਹੁਤ ਹੜਬੜੀ ਮਚਾਉਂਦੇ, ਕੋਈ ਤਾਂ ਪਾਸਟਰ ਦਾ ਸਿਰ ਖਾ ਲੈਂਦੇ ਆ, ਪਰੇਸ਼ਾਨ ਕਰ ਦਿੰਦੇ ਆ, ਹਾਏ ਸਾਨੂੰ ਏਦਾਂ ਕਿਉਂ ਹੋ ਗਿਆ, ਹਾਏ ਅਸੀਂ ਬਿਮਾਰ ਹੋ ਗਏ, ਹਾਏ ਏਦਾਂ ਹੋ ਗਿਆ। ਕੁਛ ਕਹਿੰਦੇ ਕੋਈ ਨਹੀਂ, ਦੁਆ ਕਰੋ, ਅਸੀਂ ਕੀ ਹੋ ਜਾਵਾਂਗੇ। ਉਹਨਾਂ 'ਚ ਧੀਰਜ ਉਤਪੰਨ ਹੋ ਰਿਹਾ। ਬੋਲੋ ਹਾਲੇਲੂਇਆ। ਪਰਮੇਸ਼ਰ ਸਾਰਿਆਂ ਦੇ ਵਿੱਚ ਕੀ ਕਰਨਾ ਚਾਹੁੰਦੇ ਆ? ਧੀਰਜ ਉਤਪੰਨ ਕਰਨਾ ਚਾਹੁੰਦੇ ਆ। ਪਰਮੇਸ਼ਰ ਵਿਸ਼ਵਾਸੀ ਨੂੰ ਕੀ ਕਰਨਾ ਚਾਹੁੰਦੇ ਆ? ਸਿੱਧ ਤੇ ਕਾਹਦੇ ਨਾਲ? ਹਾਂਜੀ, ਕਾਹਦੇ ਨਾਲ? ਵਿਸ਼ਵਾਸ ਦੀ ਪਰਖ ਨਾਲ। ਛੱਜ ਨਾਲ। ਛੱਜ ਨਾਲ ਕੀ ਕਰਨਾ ਹੈ? ਬੋਲਦੇ, ਛੱਜ ਨਾਲ ਕੀ ਕਰਨਾ ਹੈ? ਹਾਂ, ਛੱਟਣਾ। ਛੱਜ ਨਾਲ ਕੀ ਕਰਨਾ? ਤੇ ਛੱਟਣ ਨਾਲ ਕੀ ਹੋਣਾ? ਗੰਦਗੀ ਤੇ ਸਫਾਈ। ਹੁਣ ਨਾ ਛੱਜ ਰਹਿ ਗਿਆ, ਨਾ ਚੱਜ ਰਹਿ ਗਿਆ। ਕਹਿੰਦੇ ਆ ਨਾ ਛੱਜ ਆ ਤੇ ਨਾ ਉਹ ਵੇਚੀ ਵੀ ਜਾਊਗਾ, ਛੱਜ ਲਓ ਜੀ ਛੱਜ, ਵੇਚਣਾ, ਛੱਜ ਲਓ ਜੀ ਛੱਜ, ਕੋਈ ਖਰੀਦਦਾ ਹੀ ਨਹੀਂ। ਖਰੀਦਣਾ ਕਾਹਦੇ ਨਾਲ? ਲੈ ਵੀ ਲਿਆ ਤੇ ਕਰਾਂਗੇ ਕੀ ਇਹਦਾ? ਆਪਣੇ ਉੱਤੇ ਪਾ ਕੇ ਬਹਿ ਜਾਣਾ।
ਕਿਉਂਕਿ ਛੱਜ ਸਾਨੂੰ ਚਲਾਉਣਾ ਨਹੀਂ। ਹੁਣ ਤੇ ਸਿੱਧਾ ਹੀ ਆ, ਚੱਕੀ ਤੇ ਦੇ ਉਹਨੂੰ, ਰੂਲਾ ਲਾ ਦੇ। ਉਹਨੂੰ ਕੀ ਕਰ ਲੈ ਚੱਕੀ ਵਾਲੇ ਨੂੰ? ਕੋਈ ਗੱਲ ਨਹੀਂ, ਉਹ ਕਹਿੰਦਾ ਮੈਂ ਰੂਲਾ ਲਾ ਦੂੰਗਾ, ਨਾ ਪੈਸੇ ਵਧਾ ਦਿੰਦਾ ਉਹਨੇ। 50 ਰੁਪਏ ਰੂਲੇ ਦੇ, 50 ਰੁਪਏ ਘੁਮਾਈ ਦੇ, ਕਿੰਨੇ ਹੋ ਗਏ? ਦਿਓ। ਪਰ ਸਾਨੂੰ ਭਾਵੇਂ ਚੱਜ ਖਤਮ ਹੋ ਜਾਏ, ਪਰ ਮੇਰੇ ਖੁਦਾ ਨੂੰ ਚੱਜ ਅੱਜ ਵੀ ਆ, ਕਿਉਂਕਿ ਉਹਨੇ ਸਾਨੂੰ ਕੀ ਕਰਨਾ ਹੈ? ਸਿੱਧ ਤੇ ਕਾਮਲ ਕਰਨਾ ਹੈ। ਤੁਹਾਨੂੰ ਮੈਨੂੰ ਸਿੱਧ ਤੇ ਕਾਮਲ ਕਰਨਾ ਚਾਹੁੰਦਾ ਹੈ ਪਰਮੇਸ਼ਰ। ਉਸ ਮਸ਼ੀਨ ਦੇ ਵਿੱਚੋਂ ਦੀ ਹੋ ਕੇ ਨਿਕਲਣਾ ਹੀ ਪੈਣਾ ਹੈ, ਤਰੱਕੀ ਹੈ। ਸਾਲ ਸਾਰਾ ਪੜ੍ਹਾਉਂਦਾ ਸਕੂਲ, ਆਖਰ ਵਿੱਚ ਜਾ ਕੇ ਉਹ ਬੱਚਿਆਂ ਕੋਲੋਂ ਕੀ ਲੈਂਦੇ ਆ? ਪੇਪਰ ਲੈਂਦੇ ਆ, ਐਗਜ਼ਾਮ ਲੈਂਦੇ ਆ, ਪੇਪਰ ਲੈਂਦੇ ਆ। ਪੇਪਰ ਇਸ ਕਰਕੇ ਲੈਂਦੇ ਆ ਕਿ ਇਹ ਦੇਖੀਏ ਇਹਨੂੰ ਜਿਹੜਾ ਪੜ੍ਹਾਇਆ ਸੀ, ਇਹਨੂੰ ਆਉਂਦਾ ਵੀ ਆ ਕਿ ਨਹੀਂ। ਫਿਰ ਜਿਹੜੇ ਬੱਚੇ ਪਾਸ ਹੋ ਜਾਂਦੇ ਆ, ਉਹਨਾਂ ਦੀ ਕੀ ਹੁੰਦੀ ਆ? ਹਾਂ, ਉਹਨਾਂ ਦੀ ਕੀ ਹੁੰਦੀ ਆ? ਤਰੱਕੀ ਹੁੰਦੀ। ਤੇ ਜਿਹੜੇ ਫੇਲ ਹੋ ਜਾਂਦੇ ਆ, ਉਹ ਵੀ ਅਗਲੀ ਕਲਾਸ 'ਚ। ਜਦੋਂ ਪੇਪਰਾਂ 'ਚ ਪਾਸ ਹੋ ਗਏ ਤਾਂ ਫਿਰ, ਹਾਂਜੀ, ਅਗਲੀ ਕਲਾਸ। That means ਕਿ ਸਾਡੀ ਕੀ ਹੋ ਗਈ ਹੈ? ਤਰੱਕੀ ਹੋ ਗਈ। ਜਿਹੜਾ ਫੇਲ ਹੋ ਗਿਆ ਹੈ, ਉਸੇ ਕਲਾਸ 'ਚ। ਹੁਣ ਅਗਲੀ 'ਚ ਜਾਣਾ ਕਿ ਇੱਥੇ ਹੀ ਰਹਿਣਾ? ਵਧਣਾ ਖੁਦਾ 'ਚ ਕਿ ਇੱਥੇ ਹੀ ਰਹਿਣਾ? ਜੇ ਵਧਣਾ ਆ ਤੇ ਤੁਹਾਨੂੰ ਪਰਤਾਵਿਆਂ ਦੇ ਵਿੱਚੋਂ ਦੀ ਹੋ ਕੇ ਗੁਜ਼ਰਨਾ ਪੈਣਾ। ਅਯੂਬ ਬੜਾ ਧਰਮੀ ਸੀ, ਅਯੂਬ ਬੜਾ ਧਰਮੀ ਸੀ। ਲਿਖਿਆ ਉਹਦੇ ਵਰਗਾ ਮਨੁੱਖ ਨਹੀਂ ਸੀ ਉਸ ਵੇਲੇ ਪਰਮੇਸ਼ਰ ਦੀ ਨਜ਼ਰ ਵਿੱਚ। ਅਯੂਬ ਬੜਾ ਧਰਮੀ ਸੀ, ਪਰ ਫਿਰ ਵੀ ਉਹਨੂੰ ਪਰਤਾਵੇ ਵਿੱਚੋਂ ਦੀ, ਪਰਤਾਵੇ ਵਿੱਚੋਂ ਦੀ।